ਲਓ ਮੇਰੇ ਤੋਂ ਸੱਜੇ ਪਾਸੇ ਖੀਰਾਂ ਵਾਲੀ ਦੀ ਟੀਮ ਔਰ ਮੇਰੇ ਤੋਂ ਖੱਬੇ ਪਾਸੇ ਜੋ ਟੀਮ ਹੈ ਜ਼ਿਲ੍ਹਾ ਕਪੂਰਥਲੇ ਦਾ ਸੁਰਖਪੁਰ ਪਿੰਡ। ਦੁਨੀਆ ਦੇ ਮਹਾਨ ਖਿਡਾਰੀ, ਕਦੇ ਕਹਿੰਦੇ ਵੀ ਜਸਵੀਰ ਬੰਗੀ ਵਰਗੇ, ਬਲਵਿੰਦਰ ਗਾਂਧੀ ਵਰਗੇ, ਥਾਣੇਦਾਰ ਵਰਗੇ, ਪੰਡਤ ਵਰਗੇ, ਕੀਪੇ ਵਰਗੇ, ਟੀਟੂ ਵਰਗੇ, ਬਹੁਤ ਸਾਰੇ ਦੁਨੀਆ ਦੇ ਸੁਪਰਾਂ ਦੇ ਵਿੱਚ ਦੁੱਲੇ ਦਾ ਨਾਮ। ਲਓ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਜ਼ੋਰਦਾਰ। ਲਓ ਚੰਨੇ ਦੀ ਪਹਿਲੀ ਰੇਡ ਮੈਦਾਨ ਦੇ ਵਿੱਚ ਪਈ ਹੋਈ, ਬਹੁਤ ਤਗੜੇ ਮੁਕਾਬਲੇ ਦੀ ਸ਼ੁਰੂਆਤ। ਹਲਕਾ ਜਿਹਾ ਟੱਚ ਦੇਖਦੇ ਵੀ ਕਰਦਾ ਹੋਇਆ ਨੌਜਵਾਨ ਹੱਸਦਾ ਨੱਚਦਾ ਟੱਪ ਦਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਨੇਕ ਸਿੰਘ, ਇਸ ਖਿਡਾਰੀ ਦਾ ਕਾਂਜਲੀ ਪਿੰਡ ਹੈ, ਜਿੱਥੋਂ ਦਾ ਸਿਕੰਦਰ, ਜਿੱਥੋਂ ਦਾ ਮੀਤਾ ਪਹਿਲਵਾਨ। ਲਾ ਉਸੇ ਪਿੰਡ ਦਾ ਨੌਜਵਾਨ neka kanjli ਵਾਲਾ ਰੇਡ ਪਾਉਂਦਾ ਹੋਇਆ। ਦੁਨੀਆ ਦੇ ਉੱਪਰ ਚਰਚਾ ਹੋ ਗਈ ਇਸ ਨੌਜਵਾਨ ਦੀ ਖੇਡ ਦੀ ਵੀ। ਇਸ ਸਮੇਂ ਪਈ ਹੋਈ ਕਬੱਡੀ ਸੁਰਖਪੁਰ ਵਾਲਾ ਬੱਲੇ ਬੱਲੇ। ਸੁਰਖਪੁਰ ਪਿੰਡ ਦੇ ਵਾਸਤੇ ਸਿੱਧਵਾਂ ਦੇ ਵੀਰੇ ਨੇ ਕਬੱਡੀ ਖੇਡੀ, ਸੁਰਖਪੁਰ ਦੇ ਲਈ ਪੰਡਾਲ ਦੋਨੇ ਦੇ ਜੱਸੇ ਨੇ ਕਬੱਡੀ ਖੇਡੀ ਔਰ ਸੁਰਖਪੁਰ ਦੇ ਵਾਸਤੇ ਕਾਂਜਲੀ ਸਿਕੰਦਰ ਨੇ ਕਬੱਡੀ ਖੇਡੀ। ਲਓ ਸੀਪਾ ਜਿਹਨੇ ਜੱਫੇ ਲਾਵੇਗਾ ਰਿੰਕੂ ਖੈੜੇ ਵੱਲੋਂ ਉਹਨੇ 100-100 ਦਿੱਤੇ ਜਾਣਗੇ। ਲਓ ਖੀਰਾਂ ਵਾਲੀ ਗਗਨਦੀਪ ਗੱਗੀ ਦੀ ਪਈ ਹੋਈ ਕਬੱਡੀ, ਦੋ ਟਰੈਕਟਰਾਂ ਦਾ ਜੇਤੂ ਰਿਹਾ ਬੱਲੇ ਬੱਲੇ। ਲਓ ਹੁਣ ਦੇਖਦੇ ਵੀ ਯਾਦਾ ਬਹੁਤ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ, ਹੁੰਦਾ ਹੋਇਆ ਕਮਾਲ ਦੋ ਖਿਡਾਰੀਆਂ ਦਾ। ਵਾਹ ਬੱਲੇ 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 ਪੁਆਇੰਟ। ਇਹ ਹੈ ਯਾਦਵਿੰਦਰ ਸਿੰਘ ਜਾਦਾ, ਬਹੁਤ ਵਧੀਆ ਜੱਫਾ ਲਾਉਂਦਾ ਹੋਇਆ। ਲੱਗੇ ਸ਼ੇਰ ਬੇਲੇ ਵਿੱਚ ਬੁੱਕ ਦਾ ਖੁੱਲਾ ਕਰ ਦਿਓ ਹੁਣ ਮੈਦਾਨ, ਗੱਭਰੂ ਲੱਗਾ ਕੌਡੀ ਪਾਉਣ ਜੋ ਇਹਨੂੰ ਜਾਣੇ ਕੁੱਲ ਜਹਾਨ। ਤੇਜਾ ਸਿੰਘ ਪ੍ਰਕਾਸ਼ ਕੌਰ ਦਾ ਪੁੱਤ ਹੈ, ਪਿੰਡ ਸੁਰਖਪੁਰ ਜਨਮ ਸਥਾਨ, ਬਿਣਕ ਸਦਾ ਰਹੂ ਕਬੱਡੀ ਦੇ ਇਤਿਹਾਸ ਵਿੱਚ ਚਮਕਦਾ ਹਰਦਵਿੰਦਰ ਸਿੰਘ ਦੁੱਲੇ ਦਾ ਨਾਮ। ਲਓ ਕਬੱਡੀ ਦੇ ਇਤਿਹਾਸ ਦੇ ਚਮਕਦਾ ਰਹੇਗਾ ਮੈਦਾਨ ਦੇ ਵਿੱਚ ਦੁੱਲੇ ਦੀ ਪਈ ਹੋਈ ਕਬੱਡੀ। ਇਸ ਸਮੇਂ ਦੇਖਦੇ ਵੀ ਸੁਰਖਪੁਰੀਆ ਮਾਂ ਪ੍ਰਕਾਸ਼ ਕੌਰ ਦਾ ਬੇਟਾ। ਲਓ ਸਲਾਮੂ ਸ਼ਾਮ 84 ਵਾਲਾ ਕੋਸ਼ਿਸ਼ ਕਰਦਾ ਹੈ ਬਹੁਤ ਵਧੀਆ ਜੱਫਾ ਲਾਉਣ ਦੀ ਔਰ ਲੱਖ ਨੂੰ ਲਪੇਟਾ ਪਿਆ ਹੋਇਆ। ਹੁਣ ਦੇਖਦੇ ਵੀ ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ ਹੋਈ ਬਈ ਬੱਲੇ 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 ਪੁਆਇੰਟ ਸਲਾਮੂ ਸ਼ਾਮ 84 ਵਾਲਾ ਬਹੁਤ ਵਧੀਆ ਜੱਫਾ ਮੈਦਾਨ ਦੇ ਵਿੱਚ ਖੀਰਾਂ ਵਾਲੀ ਦੇ ਵਾਸਤੇ ਲਾ ਕੇ ਕੋਦਾ ਖੁਸ਼ ਹੈ। ਦਲਵੀਰ ਕਲੱਚ ਦੇ ਨਾਲ ਸਿੱਧਵਾਂ ਦੇ ਜੱਸੇ ਦੇ ਨਾਲ ਵੱਡਾ ਪਿਆਰ ਹੈ। ਕਦੇ ਪ੍ਰਦੀਪ ਪੱਕੜ ਵਰਗੇ, ਮੋਨੀ ਵਰਗੇ ਨੌਜਵਾਨ। ਲਓ ਬੱਲੇ ਬੱਲੇ ਇਸ ਸਮੇਂ ਹੋਈ ਪਈ ਮੈਦਾਨ ਦੇ ਵਿੱਚ ਦੇਖਦੇ ਅੰਗਰੇਜ਼ ਸਿੰਘ ਖੀਰਾਂ ਵਾਲੀ ਆ। ਇਹ ਹੈ ਨੌਜਵਾਨ ਸੀਪਾ ਸੁਰਖਪੁਰੀਆ, ਕੀਪੇ ਦਾ ਵੀਰ, ਸਰਦਾਰ ਸੇਵਾ ਸਿੰਘ ਦੇ ਦੋ ਪੁੱਤਰ ਕਬੱਡੀ ਖੇਡਦੇ, ਬੱਲੇ ਬੱਲੇ ਹੁੰਦੀ ਹੋਈ ਪੁਆਇੰਟ ਅੰਗਰੇਜ਼ ਦੇ ਹਿੱਸੇ ਜੁੜਦਾ ਹੋਇਆ। ਇੱਕ ਹੋਰ ਨੰਬਰ ਦੇਖਦੇ ਵੀ ਖੀਰਾਂ ਵਾਲੀ ਦੇ ਹਿੱਸੇ ਮੈਦਾਨ ਦੇ ਵਿੱਚ। ਚੱਲ ਵੀ ਹਰਨੇਕ ਸਿੰਘ ਪਾ ਕਬੱਡੀ ਫਿਰ ਨੌਜਵਾਨ ਨੇਕਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਂਜਲੀ ਵਾਲਾ ਸੁਰਖਪੁਰ ਵੱਲੋਂ ਪਾਉਣ ਦੇ ਵਾਸਤੇ ਫਿਰ ਵੱਧਦਾ ਹੋਇਆ। ਬਹੁਤ ਸ਼ਾਨਦਾਰ ਤੇ ਜਾਨਦਾਰ ਅੰਦਾਜ਼ ਦੇ ਵਿੱਚ ਪਈ ਹੋਈ ਰੇਡ ਖਿਡਾਰੀ ਦੀ ਹੋਈ ਪਈ ਬੱਲੇ ਬੱਲੇ। ਲਓ ਬਹੁਤ ਵਧੀਆ ਤਾਰੀ ਕੋਸ਼ਿਸ਼ ਕਰਦਾ ਹੋਇਆ ਜੱਫਾ ਲਾਉਣ ਦੀ ਖੀਰਾਂ ਵਾਲੀ ਆ। ਇੱਕ ਜ਼ੋਰ ਦੇ ਨਾਲ ਗੱਲ ਹੋਵੇਗੀ ਮੈਦਾਨ ਦੇ ਅੰਦਰ। ਲਓ ਹਰਨੇਕ ਸਿੰਘ ਵਾਹ ਉਖੜਦੇ ਹੋਏ ਪੈਰ ਦੇ ਪੁਆਇੰਟ Surkhpur ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਇੱਕ ਹੋਰ ਨੰਬਰ। ਅਗਲੀ ਕਬੱਡੀ ਪਾਉਣ ਦੇ ਵਾਸਤੇ ਚੰਨਾ ਫਿਰ ਮੈਦਾਨ ਦੇ ਵਿੱਚ। ਚੰਨ ਧਰਤੀ ਦੇ ਜੇ ਹੋਵੇ ਫਿਰ ਤਾਰਿਆਂ 'ਚ ਕੀ ਰੱਖਿਆ। ਲਓ ਚੰਨ ਕਬੱਡੀ ਦਾ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ ਇੰਦਰਜੀਤ ਬੰਨਣਾ ਵਾਲਾ ਮੁੜ ਮੁੜ ਕੇ ਦੇਖਦਾ ਵੀ ਉਧਰ ਕਬੱਡੀ ਬੜੀ ਰੌਚਕ ਹੈ, ਇੱਧਰ ਮੈਂ ਵਾਲੀਬਾਲ ਦੀ ਅੰਪਾਇਰਿੰਗ ਕਰ ਰਿਹਾ। ਲਓ ਮੈਦਾਨ ਦੇ ਵਿੱਚ ਖੀਰਾਂ ਵਾਲੀ ਚੰਨੇ ਦੀ ਪਈ ਹੋਈ ਕਬੱਡੀ ਦੇ ਉੱਪਰ ਕੌਣ ਜੱਫਾ। ਲਓ ਇਧਰਲੇ ਪਾਸੇ ਯਾਦਾ, ਫਿਰ ਯਾਦਗਾਰੀ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਪੁਆਇੰਟ। ਜਾਦਾ ਤੇ ਜੋਧਾ ਦੋ ਭਰਾ ਖੇਡਦੇ ਸੁਰਖਪੁਰ ਦੇ, ਬਹੁਤ ਵਧੀਆ ਟੌਪ ਦੇ ਖਿਡਾਰੀ ਨੇ। ਵੱਡੇ ਮਾਣ ਵਾਲੀ ਗੱਲ, ਪੰਜਾਬ ਦੇ ਵਿੱਚ ਬਹੁਤ ਸਾਰੇ ਘੱਟ ਪਿੰਡ ਨੇ ਜਿਨ੍ਹਾਂ ਦੇ ਸੁਪਰਸਟਾਰ ਕਬੱਡੀ ਦੇ ਖਿਡਾਰੀ ਨੇ। ਉਹਨਾਂ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ ਸੁਰਖਪੁਰ, ਫਿਰ ਲਖਣ ਕੇ ਪੱਡਾ, ਫਿਰ ਪੰਡਾਲ ਦੋਨਾ, ਫਿਰ ਸਿੱਧਵਾਂ ਦੋਨਾ, ਫਿਰ ਕਾਲਾ ਸਿੰਘਿਆਂ ਦੀ ਗੱਲ ਚੱਲਦੀ ਹੈ। ਦੁਨੀਆ ਦੇ ਮਹਾਨ ਕਬੱਡੀ ਦੇ ਖਿਡਾਰੀ। ਲਓ ਬੱਲੇ ਬੱਲੇ, ਅਗਲੀ ਰੇਡ ਪਾਉਣ ਦੇ ਵਾਸਤੇ ਦੁੱਲਾ ਫਿਰ ਅੱਗੇ ਵਧਦਾ ਹੋਇਆ ਕਿ $800 ਦਾ ਡੋਲੇ ਤੇ ਸ਼ੇਰ ਘੜਿਆ। ਦੁੱਲਾ ਦਮ ਪਾਉਣ ਆਇਆ ਹੰਦਿਆਂ ਵਿੱਚ ਹੁਣ ਦੀ, ਥੋੜਾ ਪੱਟ ਦੋ ਕੱਛੇ ਨੂੰ ਤਾਂ ਚੱਕ ਕੇ ਮਾਰੇ ਥਾਪੀ ਦਾ ਦਾਇਰੇ ਤੋਂ ਬਾਹਰ ਸੁਣਦੀ। ਦੇਖੋ ਚੋਹਾਂ ਜਾਫੀਆਂ 'ਚ ਹੱਥ ਲਾਉਣ ਲਈ ਲੈਂਦਾ ਹੈ ਕਿਹਨੂੰ ਚੁਣਦੀ। ਸਲਾਮੂ ਦੇ ਨਾਲ ਮੁਕਾਬਲਾ ਪਾਣ ਦੁੱਲੇ ਦਾ। ਵਾਲੀ ਗਗਨਦੀਪ ਸਿੰਘ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦਾ। ਕਾਲਾ ਸੰਘਿਆਂ ਦਾ ਤਾਜਾ ਤੇ ਬਾਨਾ ਧਾਲੀਵਾਲ ਦਾ ਦਲੇਰ ਅੱਤ ਦੇ। ਖੀਰਾਂ ਵਾਲੀ ਗੱਗੀ ਤੇ ਸੰਦੀਪ ਲੁੱਦੜ ਹਿੱਕਾਨਾ ਜ਼ੋਰ ਰੱਖਦੇ, ਮਾਣ ਨਾਲ ਖੇਡੇ ਸੁਖਮਨ ਚੋਲੇ ਦਾ, ਤੋੜੇ ਅਰਸ਼ ਰਿਕਾਰਡ ਨਾ ਕੰਮ ਹੈ ਓਲੇ ਦਾ। ਸਿੱਖੀ ਸਰੂਪ ਵਿੱਚ ਜੱਚਦਾ ਗਗਨ ਜੋਗੇਵਾਲ ਦਾ, ਬੜਾ ਵਧੀਆ ਸੁਭਾਅ ਅਬਾਨ ਦੇ ਜੋਬਨ ਰੂਪੀ ਹਰਖੋਵਾਲ ਦਾ। ਕੁੱਦਾ ਕਾਲਾ ਗਿੱਟਾ ਫੜ ਕੇ ਉਸੇ ਲੱਤ ਨੂੰ ਕੈਂਚੀ ਪਾਉਂਦਾ, ਬੱਗਿਆਂ ਦਾ ਦੁੱਲਾ ਬੜਾ ਆਤਮ ਵਿਸ਼ਵਾਸ ਦਿਖਾਉਂਦਾ। ਪੇਟਾਂ ਦੇ ਚੰਨੇ ਦਾ ਆਈ ਤੇ ਆ ਕੇ ਜੱਫਾ ਲਾਉਣਾ, ਨੰਗਲੰਬੀਆ ਸੰਦੀਪ ਦਾ ਸਭ ਤੋਂ ਮਹਿੰਗਾ ਜਾਫੀ ਕਹਾਉਣਾ ਵਿੱਚ ਦੁਨੀਆ ਦੇ ਮਸ਼ਹੂਰ ਹੈ। ਕਿਹਦੇ ਵਿੱਚ ਕਿਹੜੀ ਖੂਬੀ ਦੱਸਾਂਗੇ ਜ਼ਰੂਰ। ਲਓ ਸਿੱਪੀ ਖੀਰਾਂ ਵਾਲੀ ਆ, ਮੁੱਠੀ ਪਰ ਸਰੀਰ ਹੈ, ਗੱਲ ਵੱਖਰੀ ਹੁੰਦੀ ਹੋਈ, ਵਜੋਂ ਮਾਰ ਦਿਓ ਤਾੜੀਆਂ ਪੈਣ। ਇਹ ਹੈ ਸਿੱਪੀ ਖੀਰਾਂ ਵਾਲੀ ਆ। ਗੋਰਾ ਖੀਰਾਂ ਵਾਲੀਆ ਸ਼ਬਾਸ਼ੀ ਦਿੰਦਾ ਹੋਇਆ ਮਹਾਨ ਕਬੱਡੀ ਖਿਡਾਰੀ ਨੌਜਵਾਨ ਗੋਰਾ ਵੀ, ਅਮਰਜੀਤ ਤੱਗੜ ਵੀ ਜ਼ੋਰ ਲੱਗਾ ਹੋਇਆ। ਲਓ ਇਧਰਲੇ ਪਾਸੇ ਅੰਗਰੇਜ਼ ਦੀ, ਅੰਗਰੇਜ਼ ਖੀਰਾਂ ਵਾਲੀ ਅਗਲੀ ਰੇਡ ਮੈਦਾਨ ਦੇ ਵਾਸਤੇ ਬਹੁਤ ਤਗੜਾ ਮੁਕਾਬਲਾ। ਆਹੀ ਮੈਚ ਕਹਿੰਦੇ ਵੀ ਜੇਕਰ ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਹੋਵੇ ਟਿਕਟਾਂ ਰੱਖੀਆਂ ਜਾਂਦੀਆਂ, ਅਸੀਂ ਲੋਕ ਭਾਗਾਂ ਵਾਲੇ। ਔਰ ਦੂਸਰੇ ਪਾਸੇ ਯੋਧਾ ਕੋਸ਼ਿਸ਼ ਕਰਦਾ ਹੈ ਸੁਰਖਪੁਰੀਆ ਜਾਦੇ ਦਾ ਵੀਰ, ਇੱਕ ਪਾਸੇ ਅੰਗਰੇਜ਼ ਔਰ ਦੂਸਰੇ ਪਾਸੇ ਯੋਧਾ, ਬੱਲੇ ਬੱਲੇ ਹੋਈ ਪਈ। ਲਓ ਨੇਰੀ ਸੇ ਪੁਆਇੰਟ ਅੰਗਰੇਜ਼ ਖੀਰਾਂ ਵਾਲੀ ਦੇ ਵਾਸਤੇ ਜੋੜਦਾ ਹੈ ਮੈਦਾਨ ਦੇ ਵਿੱਚ ਇੱਕ ਹੋਰ ਨੰਬਰ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਦੇਖਦੇ ਵੀ ਨੌਜਵਾਨ ਸੁਰਖਪੁਰੀਆ। ਕੋਈ ਕੁਲਜੀਤੇ ਦੇ ਤਾਈਂ ਸਟਾਰ ਮੰਨੇ, ਕੋਈ ਲੱਲੀਆਂ ਦੇ ਸੰਦੀਪ ਦਾ ਫੈਨ ਯਾਰੋ। ਸੁਰਖਪੁਰੀਏ ਦੁੱਲੇ ਨੂੰ ਜੋ ਨਾ ਜਾਣੇ, ਐਸਾ ਹੋਣਾ ਨਹੀਂ ਕੋਈ ਪੰਜਾਬੀ ਮੈਨ ਯਾਰੋ। ਕੋਈ ਸੋਨੂੰ ਜੰਪ ਗਾਜ਼ੀਪੁਰ ਦੇ ਲੱਖੇ ਦੀ ਗੱਲ ਕਰਦਾ, ਕੋਈ ਗੱਲ ਗੁਰਲਾਲ ਦੀ ਕਰੀ ਜਾਂਦਾ, ਕੋਈ ਦੱਸਦਾ ਬਿੱਟੂ ਦੁਗਾਲ ਬਾਰੇ ਕਿਵੇਂ ਉੜਦੇ ਪਰਿੰਦਿਆਂ ਨੂੰ ਫੜੀ ਜਾਂਦਾ। ਸੁੱਖਾ ਪੰਡਾਲ ਤੇ ਕਾਲੋਂ ਨੇ ਕਹਿਰ ਜਾਫੀ, ਗੱਲ ਪੰਜਾਬ ਦੀਆਂ ਸੱਥਾਂ ਵਿਛਾਈ ਹੋਈ ਹੈ। ਕੌਮ ਜੱਗ ਦੇ ਉੱਤੇ ਹੈ ਪੰਜਾਬੀਆਂ ਦੀ, ਜਿਹਨੇ ਪ੍ਰੀਤ ਕਬੱਡੀ ਨਾਲ ਪਾਈ ਬੱਲੇ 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 ਬੱਲੇ। ਪੁਆਇੰਟ ਦੁੱਲੇ ਦੇ ਹਿੱਸੇ ਜੁੜਦਾ ਹੋਇਆ ਇੱਕ ਹੋਰ ਨੰਬਰ ਸੁਰਖਪੁਰ ਦੇ ਹਿੱਸੇ। ਅਗਲੀ ਕਬੱਡੀ ਖੀਰਾਂ ਵਾਲੀ ਚਰਨਜੀਤ ਸਿੰਘ ਚੰਨੇ ਦੀ। ਇੱਕ ਕੰਨੀ ਦੇ ਸੀਤਾ, ਇੱਕ ਕੰਨੀ ਦੇ ਦੇਖਦੇ ਵੀ ਨੌਜਵਾਨ ਯਾਦ ਆ। ਦੁੱਲੇ ਦੇ ਵਾਸਤੇ ਰਿੰਕੂ ਖੈੜਾ ਤੇ ਗੋਨੀ ਪਹਿਲਵਾਨ ਖੈੜਾ ਵਾਲਾ 100 ਰੁਪਏ ਦਾ ਮਾਨ ਸਨਮਾਨ ਸੁਰਖਪੁਰੀਏ ਦੇ ਵਾਸਤੇ ਭੇਜਦੇ ਹੋਏ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਰਿੰਕੂ ਜੀ ਕੈਨੇਡਾ ਔਰ ਸਾਡੇ ਗੋਨੀ ਜੀ। ਲਓ ਯਾਦ ਦਾ ਕੋਸ਼ਿਸ਼ ਕਰਦਾ ਇਧਰ ਪਾਸੇ ਯਾਦਗਾਰੀ ਜੱਫਾ।
ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਤਜਿੰਦਰ ਨਿੱਜਰ ਜੀ, ਸੀਨੀਅਰ ਅਕਾਲੀ ਨੇਤਾ ਨੇ, ਕਬੱਡੀ ਦੇ ਵਾਸਤੇ ਵੱਡੀ ਦੇਣ ਹੈ ਜਿਨ੍ਹਾਂ ਦੀ। 1-1000 ਰੁਪਈਆ ਦੋਵੇਂ ਟੀਮਾਂ ਦੇ ਵਾਸਤੇ ਮਾਨ ਸਨਮਾਨ ਭੇਜਦੇ ਹੋਏ ਤਜਿੰਦਰ ਨਿੱਜਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖੀਰਾਂ ਵਾਲੀ ਚੰਨੇ ਦੇ ਵਾਸਤੇ ਵੀ 100 ਰੁਪਏ ਦਾ ਮਾਨ ਸਨਮਾਨ ਭੇਜਦੇ ਹੋਏ ਸਾਡੇ ਵੀਰ ਰਿੰਕੂ ਖੈੜਾ ਕੈਨੇਡਾ ਤੋਂ, ਦੋਵੇਂ ਟੀਮਾਂ ਲਈ 1-1000 ਰੁਪਈਆ ਤਜਿੰਦਰ ਨਿੱਜਰ ਜੀ ਉਹਨਾਂ ਵੱਲੋਂ ਮਾਨ ਸਨਮਾਨ। ਅਮਰਜੀਤ ਸਿੰਘ ਫੜ ਨੌਜਵਾਨ ਇਧਰੇ ਪਾਸੇ 1000 ਸੁਰਖਪੁਰ ਦਾ, 1000 ਖੀਰਾਂ ਵਾਲੀ ਦਾ, ਇਹ ਮਾਨ ਸਨਮਾਨ ਹੈ। ਵੱਡੇ ਮਾਨ ਸਨਮਾਨ ਵੱਡੇ ਪ੍ਰਮੋਟਰ ਵੱਲੋਂ ਦਿੱਤੇ ਜਾ ਰਹੇ ਨੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਨੇਕ ਸਿੰਘ ਫਿਰ ਮੈਦਾਨ ਦੇ ਵਿੱਚ ਵਾਧਾ ਹੋਇਆ ਖੜਾ। ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀ ਨਾ ਆਉਂਦੇ, ਚਮਕਦੇ ਪਿੰਡਿਆਂ ਉੱਤੇ ਯਾਰੋ ਮਸਲ ਗੀਤ ਨੇ ਗਾਉਂਦੇ ਖਿਡਾਰੀ, ਖੇਡ ਕਬੱਡੀ ਦੇ ਬੱਲੇ ਬੱਲੇ ਹੋਈ ਪਈ।
Hello, volleyball final Sidhwan Dona versus Nainowal, volleyball final ਮੁਕਾਬਲਾ ਹੋਣ ਜਾ ਰਿਹਾ ਹੈ।
ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ
ਦਰਸ਼ਕ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵਾਲੀਬਾਲ ਦਾ ਮੈਚ ਦੇਖੋ।
ਲਓ ਉਧਰ ਵਾਲੀਬਾਲ ਦੇ ਵੀ ਫਾਈਨਲ ਹੋ ਰਿਹਾ, ਇਧਰਲੇ ਪਾਸੇ ਕਬੱਡੀ ਦਾ ਵੀ ਬਹੁਤ ਰੌਚਕ ਮੈਚ। ਗੱਗੀ ਖੀਰਾਂ ਵਾਲੀ ਅਗਲੀ ਕਬੱਡੀ ਮੈਦਾਨ ਦੇ ਵਿੱਚ ਵੱਲ ਤੇਰੀ ਸਾਹ ਛੱਡ ਵੀ ਕੈਂਚੀ ਜੀਤੇ ਠੇਕੇਦਾਰ ਦੇ ਵਾਂਗ ਵੱਜਦੀ ਹੋਈ ਕਿ ਯੂਕੇ ਵਿੱਚ ਲੱਡੂ ਸਿੱਧਵਾਂ ਦੀ ਧੁੰਮ ਅੰਬਰਾਂ ਨੂੰ ਛੂੰਦੀ, ਇੱਕ ਜਾਫੀ ਜੀਤੀ ਕੂੰਦਰ ਜੀ ਜਿਹਨੂੰ ਭੁੱਖ ਵੇਖ ਵੇਖ ਕੇ ਲੈਂਦੀ ਏ। 100 ਰੁਪਈਆ ਖੀਰਾਂ ਵਾਲੀ ਗੱਗੀ ਦੇ ਵਾਸਤੇ ਰਿੰਕੂ ਖੈੜਾ ਕੈਨੇਡਾ ਵੱਲੋਂ ਮਾਨ ਸਨਮਾਨ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਵਿਸ਼ੇਸ਼ ਤੌਰ ਤੇ ਇਹਨਾਂ ਮਾਨਯੋਗ ਤੇ ਸਤਿਕਾਰਯੋਗ ਵੀਰਾਂ ਦਾ ਜੋ ਵੱਡਾ ਮਾਨ ਸਨਮਾਨ ਭੇਜੋ। ਲਓ ਨੇਕਾ ਗੱਗੀ ਖੀਰਾਂ ਵਾਲੀ ਲਈ 500 ਰੁਪਈਆ ਗੁਰਮੇਲ ਸਿੰਘ ਜੀ ਸਿੱਧੂ ਮੈਂਬਰ ਪੰਚਾਇਤ ਭੇਜਦੇ ਹੋਏ, ਸੋ ਬਹੁਤ ਬਹੁਤ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਮਾਨਯੋਗ ਸਤਿਕਾਰਯੋਗ ਵੀਰਾਂ ਦਾ। ਲਓ ਬਹੁਤ ਵਧੀਆ ਦੇਖਦੇ ਹਾਂ ਇਧਰੇ ਪਾਸੇ ਸ਼ੁਰਲੀ ਨੌਜਵਾਨ ਕੋਸ਼ਿਸ਼ ਕਰਦਾ ਹੈ, ਸ਼ਾਨਦਾਰ ਜੋ ਹੈ ਜਫਾ ਦੀ ਖੀਰਾਂ ਵਾਲੀ ਹੈ।
Volleyball final.
ਕਿ ਯੂਕੇ ਵਿੱਚ ਲੱਡੂ ਸਿੱਧਵਾਂ ਦੀ ਧੁੰਮ ਅੰਬਰਾਂ ਨੂੰ ਛੂੰਦੀ ਏ, ਇੱਕ ਜਾਫੀ ਜੀਤੀ ਕੂਨਰ ਜੀ ਜਿਹਨੂੰ ਭੁੱਖ ਵੇਖ ਵੇਖ ਕੇ ਲੈਂਦੀ ਏ। ਤੇਰੇ ਰੰਗ ਵਿੱਚ ਰੰਗਿਆ USA Canada ਵਿੱਚ ਹੁੰਦੇ ਕੱਪ ਬੜੇ, ਕਾਕੇ ਕਾਰੀ ਜੱਸੇ ਸਿੱਧਵਾਂ ਜਿਹੇ ਜਿੱਥੇ ਝੂਮ ਝੂਮ ਬਣਦੇ ਨੇ ਸੱਪ ਸੱਪ ਬੜੇ। ਸਿੱਧਵਾਂ ਦੇ ਭੀਰੇ ਵਰਗਿਆਂ ਨੇ ਹੁੰਦਾ ਵਿੱਚ ਵਿਦੇਸ਼ੀ, ਖਰਿਆਂ ਖਰਿਆਂ ਨੂੰ ਢਾਇਆ ਨਹੀਂ, ਹੁਣ ਜੱਗ ਤੇ ਕਬੱਡੀ ਇੰਨੀ ਤੂੰ ਕਈਆਂ ਦਾ ਨਾਂ ਚਮਕਾਇਆ ਨਹੀਂ। ਬਹੁਤ ਹੀ ਸਾਡੇ ਮਾਨਯੋਗ ਤੇ ਸਤਿਕਾਰਯੋਗ ਸਾਹਿਬ ਮਨਜਿੰਦਰ ਸਿੰਘ ਪਾਲੀ ਜੀ, ਸੀਨੀਅਰ ਅਕਾਲੀ ਨੇਤਾ, ਮੇਨ ਆਰਗੇਨਾਈਜ਼ਰ ਨੇ ਜੋ ਇਸ ਟੂਰਨਾਮੈਂਟ ਦੇ, ਔਰ ਨਾਲ ਸਾਡੇ ਦਲਵੀਰ ਕਲਾਚੀ ਜੀ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹੋਏ ਵਿਸ਼ੇਸ਼ ਤੌਰ ਤੇ ਬਹੁਤ ਹੀ ਮਾਨਯੋਗ ਤੇ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਡੋਗਰਾਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰ ਮਨਮੋਹਨ ਸਿੰਘ ਜੀ ਵਾਲੀਆ ਸਾਹਿਬ, ਬਹੁਤ ਬਹੁਤ ਧੰਨਵਾਦ ਜੋ ਮੈਂਬਰ ਜਨਰਲ ਕੌਂਸਲ ਨੇ, ਨਾਲ ਸਾਡੇ ਹਰਜੀਤ ਸਿੰਘ ਜੀ ਵਾਲੀਆ ਸਾਹਿਬ ਲੰਡਨ ਹੋਟਲ ਵਾਲਿਆਂ ਦਾ ਧੰਨਵਾਦ, ਸੁਖਦੇਵ ਸਿੰਘ ਸੁੱਖਾ ਕਾਦੂਪੁਰ ਜੋ ਮੈਂਬਰ ਨੇ ਬਲਾਕ ਸੰਮਤੀ ਦੇ, ਬਹੁਤ ਬਹੁਤ ਧੰਨਵਾਦ। ਤੇ ਜੀ ਆਇਆਂ ਨੂੰ ਸਾਹਿਬ ਮਨਜਿੰਦਰ ਸਿੰਘ ਪਾਲੀ ਜੀ ਉਹਨਾਂ ਵੱਲੋਂ ਸਾਰੀ ਸੰਤ ਬਾਬਾ ਪੰਜਾਬ ਸਿੰਘ ਸਪੋਰਟਸ ਕਲੱਬ ਸਿੱਧਵਾਂ ਦੋਨਾਂ ਦੀ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੀਆਂ ਰਾਜਸੀ ਸ਼ਖਸੀਅਤਾਂ ਦਾ।
ਮੱਖਣ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਡੋਗਰਾਵਾਲ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਪਹੁੰਚੇ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੁੱਖਾ ਕਾਦੂਪੁਰ ਬਲਾਕ ਸੰਮਤੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਬਾਦਲ ਪਹੁੰਚੇ ਹੈ। ਸਰਦਾਰ ਮਨਮੋਹਨ ਸਿੰਘ ਜੀ ਸਾਡੇ ਸਤਿਕਾਰਯੋਗ ਵਾਲੀਆ ਸਾਹਿਬ ਪਹੁੰਚੇ ਹੈ।
ਮੀਡੀਆ ਦੀ
ਉਹਨਾਂ ਦੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਜੋਸਨ ਸਾਹਿਬ ਸਾਡੇ ਵਿਚਕਾਰ ਪਹੁੰਚੇ ਹੈ। ਅਸੀਂ ਸਰਦਾਰ ਤੇਜਿੰਦਰ ਸਿੰਘ ਨਿੱਜਰ ਸਾਹਿਬ ਦਾ, ਜੋ ਕਿ ਸਾਡੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ।
ਰੈਫਰੀ ਦਾ ਫੈਸਲਾ ਅਟੱਲ ਹੋਊਗਾ, ਨੰਬਰ ਉਹਦਾ ਇਸ਼ਾਰਾ ਜਿਹਦੇ ਵੱਲ ਹੋਊਗਾ।
ਸਾਡੇ ਬਹੁਤ ਹੀ ਸਤਿਕਾਰਯੋਗ ਜਿੰਦਰ ਖਾਨੋਵਾਲੀਆ ਪਹੁੰਚਿਆ, ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਨਿੱਘਾ ਸਵਾਗਤ ਆਖ ਰਹੇ ਹਾਂ। ਜਿੰਦਰ ਖਾਨੋਵਾਲੀਆ, ਓਵਰ ਟੂ ਮਾਈਕ, ਖੇਡ ਮੈਦਾਨ।
ਖਾਨੋਵਾਲੀਏ ਜਿੰਦਰ ਵਰਗੇ, ਦੇਬੇ ਪੰਡਾਲ ਵਰਗੇ, ਨੇਕੀ ਸਿੱਧਵਾਂ ਵਰਗੇ ਮੈਂ ਖੇਡ ਕਬੱਡੀ ਦੇ ਸੁਪਰ ਖਿਡਾਰੀ ਇਸ ਏਰੀਏ ਨੇ ਕਬੱਡੀ ਦੀ ਝੋਲੀ ਪਾਏ ਨੇ। ਲਓ ਦੁੱਲਾ ਸੁਰਖਪੁਰੀਆ ਅਗਲੀ ਰੇਡ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ, ਫਿਰ ਦੇਖਦੇ ਵੀ ਹਲਕਾ ਜਿਹਾ ਝੁਕਿਆ ਹੋਇਆ ਦੁਨੀਆ ਦਾ ਬੱਬਰ ਸ਼ੇਰ ਖਿਡਾਰੀ, ਕਬੱਡੀ ਦਾ ਸਚਿਨ ਤੇਂਦੁਲਕਰ ਅੱਗੇ ਵੱਧ ਕੇ ਹਮਲਾ ਕਰਦਾ ਹੋਇਆ। ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਸਾਰੇ ਜਿੰਨੇ ਵੀ ਦੁਨੀਆ ਦੇ ਸੁਪਰਸਟਾਰ ਕਬੱਡੀ ਦੇ ਪੁੱਜੇ ਨੇ, ਸਾਡੇ ਮੱਖਣ ਧਾਲੀਵਾਲ ਜੀ ਪ੍ਰਧਾਨ ਪੰਜਾਬ ਕਬੱਡੀ ਅਕੈਡਮੀ ਦਾ ਐਸੋਸੀਏਸ਼ਨ ਤੇ ਸੁੱਖਾ ਪੰਡਾਲ ਮਹਾਨ ਕਬੱਡੀ ਖਿਡਾਰੀ, ਸਭ ਨੂੰ ਜੀ ਆਇਆਂ ਨੂੰ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀ ਗੱਗੀ ਮੈਦਾਨ ਦੇ ਵਿੱਚ ਹਲਕਾ ਜਿਹਾ ਝੁਕਿਆ ਹੋਇਆ। ਦੁਨੀਆ ਦੇ ਵਿੱਚ ਕਹਿੰਦੇ ਵੀ ਵੱਖਰੀ ਚਰਚਾ ਹੋਈ ਇਸ ਨੌਜਵਾਨ ਦੀ, ਦੋ ਵਿਸ਼ਵ ਕਬੱਡੀ ਕੱਪਾਂ ਦਾ ਜੇਤੂ, ਦੋ ਫ੍ਰੀ ਟਰੈਕਟਰਾਂ ਦਾ ਜੇਤੂ ਗੱਗੀ ਪੈਣ ਲੱਗੇ ਵਾਪਸ ਜਾਂਦਾ ਹੋਇਆ।
Hello, volleyball final Nainowal versus Sidhmatna, ਬਹੁਤ ਹੀ ਵਧੀਆ ਮੁਕਾਬਲਾ ਹੋਣ ਜਾ ਰਿਹਾ ਹੈ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਵਾਲੀਬਾਲ ਦੀ ਮੁਕਾਬਲਾ।
ਲਓ ਇਧਰੇ ਪਾਸੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਨੇਕ ਸਿੰਘ ਕਾਂਜਲੀ ਵਾਲਾ ਸੁਰਖਪੁਰ ਦੀ ਟੀਮ ਵੱਲੋਂ ਰੇਡ ਪਾਉਂਦਾ।
ਹੈਲੋ, ਮੇਰੇ ਵੇਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਮੰਚ ਤੇ ਪਾਣੀ ਦੀ ਸੇਵਾ, ਠੰਡਿਆਂ ਦੀ ਸੇਵਾ, ਚਾਹ ਦੀ ਸੇਵਾ ਲੈ ਕੇ ਆਉਣ ਸਾਡੇ ਵੇਟਰ ਸਾਹਿਬਾਨ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀਆ ਚੜਨਾ ਮੈਦਾਨ ਦੇ ਵਿੱਚ। ਆ ਮੂਵ ਸਪਰੇ ਵੀ ਜੀ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ। ਕਲੀ ਵਾਲਾ ਵੀਰ ਵੀ ਕਲੀ ਪਾਵੇ ਤੇ ਮੂਵ ਸਪਰੇ ਜਲਦੀ ਤੋਂ ਜਲਦੀ ਗਰਾਊਂਡ ਦੇ ਪੁੱਜਦੀ ਕਰ ਦਿਓ ਮਿਹਰਬਾਨੀ ਕਰਕੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀਆ ਚੰਨਾ ਅੱਗੇ ਵੱਧ ਕੇ ਹਲਕਾ ਜਿਹਾ ਟੱਚ ਹੁੰਦਾ ਹੋਇਆ ਦੇਖਦੇ ਵੀ ਮੈਦਾਨ ਦੇ ਅੰਦਰ ਤੇ ਪੁਆਇੰਟ ਖੀਰਾਂ ਵਾਲੀ ਦੇ ਹਿੱਸੇ। ਦੇਖੋ ਗੱਭਰੂ ਛੈਲ ਛਬੀਲੇ ਆਗੇ ਵਿੱਚ ਮੈਦਾਨ ਦੇ, ਪਰਖੇ ਜਾਣੇ ਜੁੱਸੇ ਵੀ ਹੁਣ ਸ਼ੇਰ ਜਵਾਨਾਂ ਦੇ। ਪੈਣ ਪੱਟਾਂ ਦੇ ਗੁੱਲੀਆਂ ਡੋਲੇ ਫਰਕਣ ਵੇਖ ਲਵੋ, ਹਿੱਕਾਂ ਪਾਉਣ ਕਹਾਣੀ ਦੋਸਤੋ ਵਾਂਗ ਚੱਟਾਨਾਂ ਦੇ। ਲਿਸ਼ ਲਿਸ਼ ਕਰੇ ਜਵਾਨੀ ਜੋ ਸ਼ਮਸ਼ੀਰਾਂ ਲਿਸ਼ਕਦੀਆਂ, ਹੋਣੇ ਨੇ ਹੱਲੇ ਵੇਖਿਓ ਵਾਂਗ ਤੂਫਾਨਾਂ ਦੇ। ਚੱਲ ਬਿਨ ਗਮਾਨ ਤੋਂ ਆਨੰਦ ਖੇਡ ਕਬੱਡੀ ਦਾ, ਸਾਨਾਂ ਵਾਂਗ ਮੁਕਾਬਲੇ ਹੋਣੇ ਹੁਣ ਮਾਂ ਦੇ ਲਾਲਾਂ ਦੇ। ਲਓ ਸਾਨਾਂ ਵਾਂਗ ਮੁਕਾਬਲੇ ਨੇ। ਸੁਰਖਪੁਰੀਏ ਬੱਬਰ ਸ਼ੇਰ ਦੀ ਪਈ ਹੋਈ ਕਬੱਡੀ ਦੇ ਉੱਪਰ ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਵੀ ਸ਼ਾਮ 84 ਵਾਲਾ ਸਲਾਮੂ ਪੂਰੀ ਕੋਸ਼ਿਸ਼ ਕਰਦਾ ਹੋਇਆ ਟੱਕਰਨ ਦੀ ਹੋਈ ਪਈ ਬੱਲੇ ਬੱਲੇ। ਇੱਕ ਪਾਸੇ ਦੁਨੀਆ ਦਾ ਸੁਪਰ ਖਿਡਾਰੀ, ਦੂਸਰੇ ਪਾਸੇ ਤੇਜ਼ ਚੜ੍ਹਦੀ ਦੀ ਵਰੇਸ ਦਾ। ਲਓ ਹੁੰਦੀ ਹੋਈ ਕਮਾਲ ਦੇ ਪੁਆਇੰਟ।
ਹੈਲੋ,
ਤਾੜੀਆਂ ਮਾਰ ਦਿਓ ਜ਼ੋਰਦਾਰ ਤਾੜੀਆਂ।
ਵੇਟਰ ਸਾਹਿਬਾਨ ਮੇਰੀ ਆਵਾਜ਼ ਨੂੰ ਸੁਣਦੇ ਆ ਤੇ ਮੰਚ ਤੇ ਚਾਹ ਪਾਣੀ ਦੀ ਸੇਵਾ ਕਰਨ ਵੇਟਰ ਸਾਹਿਬਾਨ। ਓਵਰ ਟੂ ਮੈਂ ਖੇਡ ਮੈਦਾਨ।
ਲਓ ਖੇਡ ਕਬੱਡੀ।
ਬਹੁਤ ਵਧੀਆ ਮੁਕਾਬਲਾ ਚੱਲਦਾ ਹੋਇਆ, ਪੁਆਇੰਟ ਅੰਗਰੇਜ਼ ਦੇ ਹਿੱਸੇ। ਦੇਖਦੇ ਵੀ ਇਸ ਸਮੇਂ ਇਧਰ ਪਾਸੇ ਇਸ਼ਾਰਾ ਹੁੰਦਾ ਹੋਇਆ। ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ ਜੇ ਪਿੰਡੇ ਵਿੱਚ ਬਾਜ਼ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੱਡਦੇ ਪਰਿੰਦਿਆਂ ਨੂੰ ਫਿਰ ਘੇਰ ਫੜਦੀ, ਦੁਨੀਆ ਆਪਣੀ ਥਾਂ ਤੋਂ ਹਿਲਦੀ ਨਹੀਂ, ਮੈਚ ਦੇਖਣ ਲਈ ਜਦੋਂ ਹੈ ਆਣ ਖੜਦੀ। ਸੋਹਣੀ ਖੇਡ ਕਬੱਡੀ ਚੌਹਾਨ ਯਾਰਾ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ। ਲਓ, ਪੰਜਾਬੀਆਂ ਦੇ ਦਿਲਾਂ ਦੇ ਉੱਪਰ ਰਾਜ ਕਰਦੀ ਹੋਈ ਕਬੱਡੀ ਔਰ ਦੂਸਰੇ ਪਾਸੇ ਤਾਰੀ ਕੋਸ਼ਿਸ਼ ਕਰਦਾ ਹੈ ਬਹੁਤ ਵਧੀਆ ਜੱਫਾ ਲਾਉਣ ਦੇ, neka kanjli ਵਾਲਾ ਇੱਕ ਹੋਰ ਨੰਬਰ ਸੁਰਖਪੁਰ ਦੇ ਵਾਸਤੇ ਜੋੜਦਾ ਹੋਇਆ। ਲਓ, ਗੱਗੀ ਦੇ ਨਾਲ ਫਿਰ ਆਪਾਂ ਜੁੜੀਏ ਮੈਦਾਨ ਦੇ ਵਿੱਚ ਖੀਰਾਂ ਵਾਲੀ ਆ। ਗਗਨਦੀਪ ਸਿੰਘ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਦਾ ਹੋਇਆ ਨੌਜਵਾਨ। ਚਾਰਾਂ ਦੇ ਵਿੱਚੋਂ ਦੇਖਦੇ ਵੀ ਕੌਣ ਜੱਫਾ ਲਾਵੇਗਾ। ਹੁਣ ਤੱਕ ਤਿੰਨ ਜੋ ਵਿਸ਼ਵ ਕਬੱਡੀ ਕੱਪ ਹੋਏ, ਦੋ ਵਿੱਚ ਬੈਸਟ ਆ ਬੱਗਿਆਂ ਦਾ ਮੰਗੀ ਜੀ ਔਰ ਇੱਕ ਟਰੈਕਟਰ ਜਿੱਤਿਆ ਮਲਸੀਆਂ ਦੇ ਕੁਲਜੀਤੇ ਨੇ, ਦੋ ਉੱਤੇ ਗੱਡੀ ਗੱਗੀ ਖੀਰਾਂ ਵਾਲੀਏ ਨੇ ਝੰਡੀ ਜੀ। ਇੱਕ ਟਰੈਕਟਰ ਜਿੱਤਿਆ ਇੱਕ ਮਠੂਰ ਨੇ, ਸੁੱਟ ਸੀ ਰੇਡਰਾਂ ਨੂੰ ਜੋ ਲਾ ਲਾ ਕੇ ਟੰਗੀ ਦੀ। ਚੌਥੇ ਵਿਸ਼ਵ ਕਬੱਡੀ ਕੱਪ ਦਾ ਪਤਾ ਹੈ ਹੁਣ ਰੱਬ ਨੂੰ ਭਦੌੜ ਵਾਲਿਆ ਕਿਹੜਾ ਕਿਹੜਾ ਦਿਖਾਊਗਾ ਕੱਲ ਨੂੰ ਖੇਡ ਚੰਗੀ ਦੀ। ਕਿਹਦੀ ਚਰਚਾ ਹੋਵੇਗੀ ਕੱਲ ਤੋਂ? ਦੁਨੀਆ ਇੰਤਜ਼ਾਰ ਕਰਦੀ ਹੋਈ ਵੀ ਕੌਣ ਬੈਸਟ ਆਊ ਔਰ ਅੱਜ ਦੇ ਟੂਰਨਾਮੈਂਟ ਦਾ ਕੌਣ ਬੈਸਟ ਆਵੇਗਾ, ਮੋਟਰਸਾਈਕਲ ਦਾ ਜੇਤੂ ਬਣੇਗਾ। ਲਓ, ਦੁੱਲਾ ਸੁਰਖਪੁਰੀਆ ਫਿਰ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ। ਵਾਹ, ਹੱਸਦਾ ਨੱਚਦਾ ਛਾਲਾਂ ਮਾਰਦਾ ਹੋਇਆ ਕਬੱਡੀ ਦਾ ਸਚਿਨ ਤੇਂਦੁਲਕਰ। ਲੰਮਾ ਸਮਾਂ ਕਬੱਡੀ ਦੇ ਸੁਪਰਸਟਾਰਾਂ ਦੇ ਤੌਰ ਤੇ ਜਾਂ ਬਿਹਾਰੀਪੁਰ ਦੇ ਕਿੰਦੇ ਨੇ, ਜਾਂ ਸੁਰਖਪੁਰੀਏ ਦੁੱਲੇ ਨੇ, ਜਾਂ ਘਨੌਰ ਦੇ ਗੁਰਲਾਲ ਨੇ ਤੇ ਜਾਂ ਕਾਰੀ ਸਾਰੀ ਦੇ ਕਾਕੇ ਨੇ ਲੰਮਾ ਸਮਾਂ ਕਬੱਡੀ ਦੇ ਵਿੱਚ ਆਪਣੇ ਆਪ ਨੂੰ ਸਟੇਬਲ ਰੱਖਿਆ ਹੋਇਆ, ਸਥਿਰ ਰੱਖਿਆ ਹੋਇਆ। ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ। ਲਓ, ਹੁਣ ਦੇਖਾਂਗੇ ਅੰਗਰੇਜ਼ ਦੀ ਕਬੱਡੀ ਦਾ, ਫਿਰ ਕੋਸ਼ਿਸ਼ ਕਰਦਾ ਹੋਇਆ ਫਲਾਉਣ ਦੀ, ਨਹੀਂ ਰੀਸਾਂ ਦਾ ਹੋਇਆ, ਬਹੁਤ ਤਗੜੇ ਜੱਫੇ ਦੀ ਕੋਸ਼ਿਸ਼ ਤੇ ਪੁਆਇੰਟ ਸੁਰਖਪੁਰ ਦੇ ਹਿੱਸੇ। ਬਹੁਤ ਵਧੀਆ ਨੰਬਰ ਜੁੜਦਾ ਹੋਇਆ, ਇੱਕ ਹੋਰ ਸ਼ਾਨਦਾਰ ਤੇ ਜਾਨਦਾਰ ਨੰਬਰ। ਇਕਬਾਲ ਸਿੰਘ USA ਤੇ ਲਾਡੀ ਸਿੱਧੂ ਜੀ ਸਪੇਨ ਤੋਂ 100 ਰੁਪਈਆ ਜਾਦੇ ਦੇ ਵਾਸਤੇ ਭੇਜਦੇ ਹੋਏ, ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਲਾਡੀ ਸਿੱਧੂ ਜੀ ਸਪੇਨ ਔਰ ਵੀਰੂ ਸੈਦੋਲੀਆ, ਚੜ੍ਹਦੀ ਕਲਾ ਸਪੋਰਟਸ ਕਲੱਬ ਸਪੇਨ ਤੇ ਲਾਡੀ ਸਿੱਧੂ ਜੀ USA 100 ਰੁਪਏ ਦਾ ਮਾਨ ਸਨਮਾਨ ਯਾਦੇ ਸੁਰਖਪੁਰੀਏ ਲਈ ਭੇਜਦੇ ਹੋਏ। ਲਓ, ਬੱਲੇ ਬੱਲੇ ਹੋਈ ਪਿਛਲੇ ਪਾਸੇ, ਬਹੁਤ ਵਧੀਆ। ਦੇਖਦੇ ਵੀ ਨੇਕੇ ਦੀ ਪਈ ਹੋਈ ਕਬੱਡੀ ਦੇ ਉੱਪਰ ਤਾਰੀ ਖੀਰਾਂ ਵਾਲੀ ਫਿਰ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਇੱਕ ਜ਼ੋਰ ਦੇਣ ਲੱਗੂ ਜਫਾ ਤੇ ਪੁਆਇੰਟ neka kanjli ਵਾਲਾ ਆਪਣੀ ਟੀਮ ਤੇ ਜੋੜ ਇੱਕ ਹੋਰ ਨੰਬਰ। ਲੱਖੇ ਕੈਨੇਡਾ ਵੱਲੋਂ 100 ਰੁਪਈਆ ਯਾਦੇ ਦੇ ਵਾਸਤੇ ਮਾਨ ਸਨਮਾਨ ਦਿੱਤਾ ਜਾ ਰਿਹਾ, ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਸਤਿਕਾਰਯੋਗ ਵੀਰਾਂ। ਲਾਓ ਚੰਨਾ ਖੀਰਾਂ ਵਾਲੀ ਆ, ਅੱਗੇ ਵੱਧ ਕੇ ਦੇਖਦੇ ਵੀ ਨੌਜਵਾਨ ਹਲਕਾ ਜਿਹਾ ਟੱਚ ਕਰਦਾ ਹੋਇਆ ਸਰਦਾਰ ਗੁਰਦਿਆਲ ਸਿੰਘ ਜੀ ਪੱਡਾ ਨੂਰਪੁਰ ਜੱਟਾ ਤੇ ਬਲਜੀਤ ਬੱਗਾ ਉਹਨਾਂ ਦਾ ਚਹੇਤਾ ਖਿਡਾਰੀ। ਕਦੇ ਜੱਗਾ ਦਿਓਲ ਖੋਜੇ ਵਾਲੀ ਹਾਲੈਂਡ ਤੋਂ, ਪਿੰਕਾ ਸੇਖੋਂ ਜੀ, ਸੁੱਖਾ ਸਿੱਧੂ ਜੀ ਹਾਲੈਂਡ ਤੋਂ ਜੁੜੇ ਹੋਏ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਹੋਏ। ਬਹੁਤ ਵਧੀਆ ਮੁਕਾਬਲਾ ਦੋਵੇਂ ਟੀਮਾਂ ਦੇ ਦਰਮਿਆਨ। ਉੱਥੇ ਗੁਰਦੇਵ ਸਿੰਘ ਜੀ ਧਾਲੀਵਾਲ ਭਾਈਆ ਜੀ, ਉਹਨਾਂ ਦਾ ਧੰਨਵਾਦ। ਬਾਜ ਸਿੰਘ ਜੀ ਵਿਰਕ, ਰਘਵੀਰ ਸਿੰਘ ਜੀ ਕੁਹਾੜ, ਜਸਵੀਰ ਚੰਨਾ, ਜਿੰਦਰ ਸ਼ੀਰਾ ਧਾਲੀਵਾਲ। ਖੀਰਾਂ ਵਾਲੀ ਦੇ ਨੰਬਰ ਰਹੇ ਨੇ 14 ਤੇ ਸੁਰਖਪੁਰ, ਖੀਰਾਂ ਵਾਲੀ ਦੇ ਨੰਬਰ 14 ਤੇ ਸੁਰਖਪੁਰ ਦੇ ਨੰਬਰ 15।
ਖੀਰਾਂ ਵਾਲੀ 14 ਤੇ ਸੁਰਖਪੁਰ ਦੇ 15 ਨੰਬਰ।